ਕੇਲੀਵਾਲ ਐਂਡ ਕੰਪਨੀ ਦਾ ਹਾਲ ਦੇਖ ਲਓ ਤੇ ਘਟਿਆ ਮਾਨਸਿਕਤਾ ਦੇਖ ਲਓ ਆ ਸੁਣਿਓ ਪਹਿਲਾਂ ਤਾਂ ਜੀ ਤੁਸੀਂ ਜਦੋਂ ਗੁਰੂ ਸਾਹਿਬ ਦੀ ਬੰਦ ਪਿਆਰੇ ਸਾਥੀ ਸੀਗੇ ਜੀ ਤੁਹਾਡੀ ਅਰਥੀ ਪ੍ਰਚਾਰ ਹੁੰਦੇ ਮਤਲਬ ਹਾਲਾਤ ਦੇਖੋ ਮਤਲਬ ਚੋਰਾਂ ਦੀ ਤੁਲਨਾ ਜਿਹੜੇ ਬੰਦੇ ਠੱਗੀਆਂ ਦੇ ਇਲਜ਼ਾਮ ਦੇ ਵਿੱਚ ਕਰਪਸ਼ਨ ਦੇ ਇਲਜ਼ਾਮ ਵਿੱਚ ਜਿਹੜਾ ਕੱਟ ਕੇ ਆਏ ਨੇ ਉਹਨਾਂ ਲੋਕਾਂ ਦੀ ਤੁਲਨਾ ਬਸਮੇਸ਼ ਪਿਤਾ ਸਰਬਸਦਾਨੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰੀ ਜਾਂਦੇ ਨੇ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰੇ ਅਲੱਗ-ਅਲੱਗ ਜਗ੍ਹਾ ਤੋਂ ਮਤਲਬ ਸੀਗੇ ਜਿਹੜੇ ਪੰਜ ਪਿਆਰੇ ਥਾਪੇ ਸੀ ਉਹ ਭਾਈ ਤੁਸੀਂ ਹੁਣ ਗੱਲਾਂ ਦਾ ਬਹੁਤ ਕਰਦੇ ਹੋ ਆਦਿ ਸਰਕਾਰ ਨੇ ਆਖਦੀ ਸੀ ਉਹ ਕਹਿੰਦੇ ਸੀ ਕਿ ਪੰਜਾਬ ਦੇ 3ਾਂ ਪੁੱਤਾਂ ਨੂੰ ਆਮ ਕਰਾਂਗੇ 3ਾਂ ਪੁੱਤਾਂ ਨੂੰ ਸੀ ਸੱਤਾ ਦੀਆਂ ਚਾਬੀਆਂ ਦੇਵਾਂਗੇ ਉਦੋਂ ਕਿਉਂ ਕਹਿੰਦੇ ਸੀ ਕਿ ਸਰਕਾਰ ਸੱਤਾ ਵਿੱਚ ਚੱਲੂਗੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਆਮ 3ਾਂ ਪੁੱਤਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਜਿਨ੍ਹਾਂ ਦੇ ਨਾਂਕੀ ਟੱਕੀ ਮਾਰੀ ਆ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਪੜ੍ਹੇ ਲਿਖੇ ਨੌਜਵਾਨਾਂ ਵਿੱਚੋਂ ਤੁਹਾਨੂੰ ਕੋਈ ਵਿਅਕਰੀ ਲੱਭਦਾ ਕੋਈ ਸਿਆਣਾ ਨਹੀਂ ਲੱਭਦਾ ਕੋਈ ਤੁਹਾਨੂੰ ਇਹੋ ਜਿਹਾ ਕਾਬਲ ਬੰਦਾ ਨਹੀਂ ਲੱਭਦਾ ਕਿ ਜਿਹੜਾ ਪ੍ਰੋਸ਼ਨ ਬੋਰਡ ਚਲਾ ਸਕੇ ਜਿਹੜਾ ਹੋਰ ਕੋਈ ਮਹਿਕਮਾ ਨੂੰ ਚਲਾ ਸਕੇ ਹੋਰ ਬੋਡਾ ਨੂੰ ਚਲਾ ਸਕੇ ਤੇ ਤੁਸੀਂ ਸਾਰੇ ਹੋਸਰੀ ਅੱਧੇ ਚੇਅਰਮੈਨ ਸਾਰੇ ਦਿੱਲੀ ਦੇ ਵਿੱਚ ਕੋਈ ਵਿੱਤ ਸਲਾਹਕਾਰ ਹੈ ਕੋਈ ਕਿਹੜਾ ਸਲਾਹਕਾਰ ਲਿਆ ਕੇ ਦਿੱਲੀ ਤੋਂ ਪਠਾਣੇ ਕੋਈ ਆਈਟੀ ਦਾ ਚੇਅਰਮੈਨ ਹੈ ਕੋਈ ਕਲਾ ਦਾ ਚੇਅਰਮੈਨ ਹੈ ਅੱਜ ਕੋਈ ਪੰਜਾਬ ਦੇ ਨੌਜੋਨਾਂ ਚ ਕੋਈ ਲੱਭਦਾ ਨਹੀਂ ਕਾਬਿਲ ਪੰਜਾਬ ਦੇ ਨੌਜੋਨ ਨੂੰ ਬੇਨਤੀ ਆ ਅੱਜ ਇਹ ਲੋਕ ਉਹ ਲੋਕ ਜਿਹੜੇ ਜਿਹੜਾ ਕਟਕਾਏ ਨੇ ਚੋਰੀਆਂ ਠੱਗੀਆਂ ਪੈਸੇ ਦੀ ਕ੍ਰਿਪਸਰਾਂ ਦੇ ਵਿੱਚ ਚਾਰ ਦੇ ਘਟਾਲਿਆਂ ਦੇ ਵਿੱਚ ਅੱਜ ਉਹਨਾਂ ਉਹਨਾਂ ਲੋਕਾਂ ਦੀ ਤੁਲਨਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਰਬਸਦਾਣੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰੀ ਜਾਂਦੇ ਨੇ ਇਹ ਇਹਨਾਂ ਦੀ ਘਟੀਆਂ ਮਾਰਕਸ਼ਿਕਤਾ ਦਾ ਨਤੀਜਾ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਇਸ ਘਟਿਆ ਗੱਲ ਨਹੀਂ ਕਿਉਂਕਿ ਉਹ ਇਹ ਠੱਗਾਂ ਦੀ ਤੁਲਨਾ ਦਸ਼ਮੇਸ਼ ਪਿਤਾ ਦੇ ਨਾਲ ਨਹੀਂ ਹੋ ਸਕਦੀ ਤੇ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਤੋਂ ਵੀ ਮਾਫੀ ਮੰਗਣੀ ਚਾਹੀਦੀ ਆ ਜਿਨ੍ਹਾਂ ਨੌਜਵਾਨਾਂ ਦੇ ਵਿੱਚੋਂ ਅੱਜ ਇਹਨਾਂ ਨੂੰ ਕੋਈ ਪੰਜਾਬ ਦੀ ਚੇਅਰਮੈਨ ਲਈ ਇਹ ਬੋਡਾਂ ਲਈ ਕਾਵਲ ਨੌਜਵਾਨੀ ਨਬਰਿਆ ਅੱਜ ਦਿੱਲੀ ਤੋਂ ਲਿਆ ਕੇ ਇੱਥੇ ਸਾਰੇ ਮਾਡਰਨ ਅਦਾਲੀ ਬਿਠਾਏ ਹੋਏ ਨੇ ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਹੇ ਨੇ ਸ਼ਰਮਨਾਕ ਬਿਆਨ ਹੈ ਤੇ ਪੰਜਾਬ ਦੇ ਨੌਜਵਾਨਾਂ ਬੇੰਤੀ ਆ ਬੋਲਿਆ ਕਰੋ ਜਵਾਬ ਲਿਆ ਕਰੋ ਇਹ ਲੋਕ ਸਿਰ ਨੂੰ ਆ ਗਏ ਪਾਣੀ ਨੱਕ ਤੋਂ ਉੱਪਰ ਜਾ ਚੁੱਕੇ ਜੇ ਹੋ ਗਏ ਨਾ ਬੋਲੇ ਤਾਂ ਕਦੋਂ ਮਨੋਵੇ ਅਣਖ ਤੇ ਗੈਰਤ ਜਾਗਦੀ ਜ਼ਮੀਰ ਵਾਲਿਆਂ ਨੂੰ ਮੇਰੀ ਬੇੰਤੀ ਆ ਕਿ ਪੰਜਾਬ ਦੇ ਨੌਜੋਨਾਂ ਨਾਲ ਮਾਰੀ ਠੱਗੀ ਦੇ ਦੇ ਗੁੱਸੇ ਹੋ ਜੋ ਰੋਸ ਵਜੋਂ ਇਹਨਾਂ ਲੋਕਾਂ ਨੂੰ ਜਵਾਬ ਦਿਓ ਤੇ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਅੱਜ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਲੱਭਦਾ ਹੈਗਾ ਕਾਬਲ ਜਿਹੜੇ ਤੁਸੀਂ ਦਿੱਲੀ ਤੋਂ ਲਿਆ ਕੇ ਫਰੇਕ ਨੂੰ ਉੱਥੇ ਵਟਾ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ